ਹਾਂ, ਹੁਣ ਆਪਾਂ ਤੁਹਾਨੂੰ ਗੋਲਗੱਪੇ ਖਾ ਕੇ ਦਿਖਾਵਾਂਗੇ ਵੀ ਕਿਵੇਂ ਗੋਲਗੱਪੇ ਖਾਈਦੇ ਨੇ, ਕਿਉਂਕਿ ਤੁਸੀਂ ਤਾਂ ਕਦੇ ਖਾਧੇ ਨਹੀਂ ਹੋਣੇ। ਤੁਸੀਂ ਦੂਰੋਂ ਦੂਰੋਂ ਆ ਕੇ ਇੱਥੋਂ ਗੋਲਗੱਪੇ ਕਦੇ ਨਾ ਖਾਇਓ, ਕਿਉਂਕਿ ਇਹ ਗੋਲਗੱਪਿਆਂ 'ਚ ਮਿਰਚਾਂ ਇੰਨੀਆਂ ਯਾਰ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ ਆਏ ਆ। Dhillonbrother_pb13 channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੁਸੀਂ ਪਹਿਲਾਂ ਵਾਲੇ ਵਲੌਗਾਂ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਹ ਵੀ ਤੁਹਾਡੇ ਲਈ ਇੱਕ ਛੋਟਾ ਜਿਹਾ ਵਲੌਗ ਲੈ ਕੇ ਆਏ ਆ। ਤੁਸੀਂ ਇਸ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਇਹ ਵਲੌਗ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਹੈ। ਮਿੱਤਰੋ, ਬਾਰਿਸ਼ ਦਾ ਮੌਸਮ ਹੈ, ਅੱਜ ਬਾਹਰ ਕੁਝ ਖਾਣ ਪੀਣ ਜਾ ਰਹੇ ਆ ਆਪਾਂ। ਅੱਜ ਕਾਹਦੇ ਤੇ ਜਾਵਾਂਗੇ ਦੋਸਤੋ?
ਭੂੰਡੀ ਤੇ। ਹਾਂਜੀ ਦੋਸਤੋ, ਤੇ ਭੂੰਡੀ ਹੁਣ ਆਪਣੀ ਜਾਣ ਵਾਸਤੇ ਤਿਆਰ ਹੈ ਤੇ ਆਪਣੇ ਡਰਾਈਵਰ ਸਾਹਿਬ ਇੱਥੇ ਕੱਪੜਾ ਮਾਰ ਰਹੇ ਨੇ ਤੇ ਸਵਾਰੀਆਂ ਵਿੱਚ ਬਹਿ ਚੁੱਕੀਆਂ ਨੇ। ਹਾਂਜੀ, ਕਿਵੇਂ ਸਵਾਦ ਆ ਰਿਹਾ ਹੈ?
ਬਹੁਤ ਜ਼ਿਆਦਾ।
ਕੋਈ ਸੰਗ ਸ਼ਰਮ ਤਾਂ ਨਹੀਂ ਆਉਂਦੀ ਇਹਦੇ ਜਾਣ ਲੱਗੇ?
ਸੰਗ ਕਾਹਦੀ, ਆਪਦੀ ਚੀਜ਼ ਹੈ।
ਤੁਹਾਨੂੰ?
ਪੁੱਤ, ਸ਼ਰਮ ਕਾਹਦੀ ਹੈ, ਪੈਸੇ ਲੱਗੇ ਨੇ।
ਪੈਸੇ ਬਹੁਤ ਲਾਤੇ।
ਪੈਸੇ ਬਹੁਤ, 8 ਕਰੋੜ ਲੱਗ ਗਏ।
ਹਾਂ ਚੱਲ ਯਾਰ, ਚੱਲ ਚੱਲ, ਫਿਰ ਜ਼ਿਆਦਾ ਮੀਂਹ ਆ ਜੂ।
ਦੇਖੋ ਦੋਸਤੋ, ਚਮਕਾ ਦਿੱਤੀ ਆ ਬਿਲਕੁਲ, ਲੱਗਦੀ ਆ ਨਾ ਨਵੀਂ।
26 ਮਾਡਲ ਹੈ।
ਇਹਦੀ ਸਟਾਰਟਿੰਗ ਦਿਖਾਉਣਾ ਮੈਂ ਤੁਹਾਨੂੰ।
ਹਾਂ ਚੱਲ ਕਰ ਸਟਾਰਟ।
ਆਹ ਰੱਖੋ।
ਮੈਂ ਹੋਟਲ ਕਰਨ ਛੱਡ ਦੇ ਇੱਥੇ ਮੂੰਹ ਕੋਲ।
ਇਧਰ ਰੱਖ ਦੇ, ਨਾਲ ਲੈ ਜੀ।
ਟਕਰਾ ਸਿੱਟੀ ਉਹਦੇ ਤੇ ਜੀਪ ਤੇ। ਮੈਂ ਹੋਟਲ ਕਰਨੀ।
ਆਹ ਦੇਖੋ, ਇੱਕ ਮਿੰਟ ਖੜ ਜਾਓ।
ਇਹ ਕੀ ਹੈ?
ਹੀਟਰ।
ਏ ਏ ਏ ਏ ਏ ਏ ਏ ਏ ਹੋ ਗਿਆ। ਚਲੋ ਆਉਣ ਦੇ।
ਦੋਸਤੋ, ਜਹਾਜ਼ ਵੱਡੇ ਰੋਡ ਤੇ ਚੜ ਚੁੱਕਿਆ ਹੈ। ਇਹ ਦੇਖੋ, ਹੁਣ ਇਹਦੇ ਵਿੱਚੋਂ ਖੰਭ ਨਿਕਲਣਗੇ। ਹੁਣ ਇਹ ਜਾਊਗਾ 100 ਦੀ ਸਪੀਡ ਤੇ, ਕਿਉਂਕਿ ਇਹਦਾ ਮੀਟਰ 80 ਦਾ, ਆਪਾਂ ਇਹਨੂੰ 100 ਤੇ ਚੜ੍ਹ ਕੇ ਦਿਖਾਵਾਂਗੇ।
ਹਾਂ, ਆ ਵਾਈਪਰ ਦਾ ਚਲਾ ਕੇ ਦਿਖਾ ਦੇ, ਵਾਈਪਰ ਮਸ਼ੀਨ ਆ।
ਬਾਰਿਸ਼ ਬਹੁਤ ਆ ਰਹੀ ਹੈ, ਬਾਰਿਸ਼ ਬਹੁਤ ਆ ਰਹੀ ਹੈ, ਹੱਸੋ ਨਾ।
ਦੇਖੋ, ਆ ਰਿਹਾ ਸਵਾਦ ਫਿਰ।
ਆਹ ਬਾਹਰ ਧਿਆਨ ਕਰ ਲੈ ਕਰ।
ਭੁੰਡਾ ਪੂਰਾ ਭੱਜ ਚੁੱਕਿਆ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਸਪੀਡ ਆ।
ਠੰਡੀ ਠੰਡੀ ਹਵਾ ਆ ਰਹੀ ਆ, ਐਵੇਂ ਲੱਗ ਰਿਹਾ ਜਿਵੇਂ ਪਹਾੜਾਂ 'ਤੇ ਫਿਰਦੇ ਹੁੰਦੇ ਆ। ਸਿਆੜ ਵਾਲਾ ਮਾਹੌਲ ਦਿਖਾ ਦੋ।
ਦੋਸਤੋ, ਅਗਰ ਤੁਹਾਡੇ ਘਰ ਦੇ ਵਿੱਚ ਵੀ ਬਹੁਤ ਵੱਡਾ ਪਰਿਵਾਰ ਹੈ, ਲੜਾਈ ਝਗੜਿਆਂ ਦੇ ਵਿੱਚ ਕੁਛ ਨਹੀਂ ਰੱਖਿਆ, ਤੁਸੀਂ ਵੀ ਇੱਕ ਛੋਟੀ ਜਿਹੀ ਭੁੰਡੀ ਲੈ ਲਓ, ਸਾਰੇ ਟੱਬਰ ਨੂੰ ਬਿਠਾ ਕੇ ਉਹਦੇ ਵਿੱਚ ਝੂਟੇ ਦਿਆ ਕਰੋ।
ਵੇਖ।
ਇਹ ਜ਼ਿੰਦਗੀ ਦਾ ਇੰਜੋਏ ਆ ਮਿੱਤਰੋ। ਆਪਾਂ ਇਹ ਭੁੰਡੀ ਇੰਜੋਏ ਕਰਨ ਵਾਸਤੇ ਲਈ ਹੈ। ਸੋ ਦੇਖੋ, ਇਹਦਾ ਮੀਟਰ ਚੱਲ ਰਿਹਾ ਹੈ, 100 ਤੇ ਜਾ ਰਹੀ ਹੈ।
100 ਤੇ।
ਹਾਂ, ਚਲੋ ਓਏ, ਕਹਿੰਦੇ ਨੇ, ਤੁਹਾਨੂੰ ਕੋਈ ਸ਼ਰਮ ਤਾਂ ਨਹੀਂ ਆ ਰਹੀ?
ਸ਼ਰਮ ਕਾਹਦੀ ਆਉਣੀ ਹੈ? ਜਿਹੜਾ ਬੰਦਾ ਫੋਰਚੂਨਰ ਲੈਣ ਦੀ ਔਕਾਤ ਰੱਖਦਾ ਹੈ ਮਿੱਤਰੋ,
ਅੱਗੇ ਵੇਖ ਲੈ।
ਅੱਗੇ ਵੇਖ ਲੈ ਅੱਗੇ।
ਜਿਹੜਾ ਬੰਦਾ ਫੋਰਚੂਨਰ ਲੈਣ ਦੀ ਔਕਾਤ ਰੱਖਦਾ ਮਿੱਤਰੋ, ਉਹਨੂੰ ਭੁੰਡੀ ਤੇ ਜਾਣ ਲੱਗਿਆ ਕੋਈ ਵੀ ਡਰ ਨਹੀਂ ਲੱਗਦਾ।
ਡਰ ਨਹੀਂ ਲੱਗਦਾ, ਸ਼ਰਮ।
ਉਹ ਸਮਝ ਕੇ ਸ਼ਰਮ ਨਹੀਂ ਆਉਂਦੀ।
ਮੈਂ ਕਿਹਾ ਗੱਡੀ ਆਉਂਦੀ ਏ।
ਗੱਡੀ ਨੂੰ ਤਾਂ ਮੈਂ ਚੀਰ ਕੇ ਲੰਘ ਜਾਊਂ।
ਮੈਂ ਅੱਗੇ ਧਿਆਨ ਕਰ ਲਾ ਤੂੰ। ਹਾਂ, ਇੱਥੇ ਭੁੰਡਾ ਭੁੰਡਾ ਮਾਰਦੇ ਨੇ। ਕਿੱਥੇ ਵਾਂਗੂ ਰੁੜਾਂਗੇ ਵਿੱਚੋਂ।
ਪਹਿਲਾਂ
ਭੁੰਡਾ ਤਾਂ ਵੱਡਾ ਹੁੰਦਾ, ਇਹ ਤਾਂ ਭੁੰਡੀ ਆ।
ਹਾਂ, ਪਹਿਲਾਂ ਤਾਂ ਇੱਕ ਨਾਂ ਰੱਖੋ, ਜਾਂ ਭੁੰਡਾ ਜਾਂ ਭੁੰਡੀ।
ਹਾਂ,
ਇਹ ਵੀ ਵਿਚਾਰਾ ਕਨਫਿਊਜ਼ ਹੈ।
ਇਹ ਤਾਂ ਛੋਟੀ ਜਿਹੀ ਭੁੰਡੀ ਹੈ। ਪੰਜਵਾਂ ਤਾਂ ਗੇਅਰ ਹੀ ਨੀ ਲਾਇਆ।
ਇਹ ਸਾਲੇ ਪਹਿਲੀ ਘਬਰਾਈ ਜਾਂਦੇ ਨੇ, ਹਲੇ ਪੰਜਵਾਂ ਦਾ ਗੇਅਰ ਹੀ ਨਹੀਂ ਲਾਇਆ।
ਦੇਖੋ ਦੋਸਤੋ,
ਮੈਂ ਤੂੰ ਸਿੱਧਾ ਧਿਆਨ ਕਰ ਲੈ।
ਜ਼ਿੰਦਗੀ ਦਾ ਆਨੰਦ ਮਾਣਦੇ ਹੋਏ ਅਸੀਂ ਸ਼ਹਿਰ ਵੱਲ ਨੂੰ ਕੂਚ ਕਰ ਰਹੇ ਹਾਂ। ਵੱਡੇ ਰੋਡ ਤੇ ਜਹਾਜ਼ ਆਪਣਾ ਚੜ ਚੁੱਕਿਆ ਹੈ।
ਕੂਚ।
ਮੰਮੀ ਦੀ ਜਾਨ ਤੇ ਬਣੀ ਪਈ ਏ।
ਗਲ ਚੋਂ
ਮੰਮੀ ਦੀ ਜਾਨ ਤੇ ਬਣੀ ਪਈ ਏ।
ਖੁਸ਼ੀ ਦੇ ਮਾਰੇ ਗਲ ਦੇ ਵਿੱਚੋਂ ਭਗਵੰਤ ਮਾਨ ਵਾਲੀ ਆਵਾਜ਼ ਨਿਕਲ ਰਹੀ ਹੈ ਦੋਸਤੋ। ਜਿੰਨਾ ਤੁਸੀਂ ਮੈਨੂੰ
ਹੌਲੀ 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 ਹੌਲੀ, ਇੱਥੋਂ ਜੰਪ ਨੇ, ਜੰਪ ਜੰਪ ਜੰਪ।
ਹਾਂਜੀ ਦੋਸਤੋ, ਇੱਧਰ ਆਓ।
ਅੱਗੇ ਕੋਈ ਅੱਗੇ ਨਾਲ ਕਦੋਂ ਨਹੀਂ ਹੈ।
ਜਿੰਨਾ ਤੁਸੀਂ ਪਿਆਰ ਦੇ ਰਹੇ ਹੋ ਤੇ ਜਿਵੇਂ ਮੇਰੀ ਆਵਾਜ਼ ਨਿਕਲ ਰਹੀ ਹੈ, ਉਵੇਂ ਮੈਨੂੰ ਲੱਗਦਾ ਤੁਸੀਂ ਵੀ ਮੈਨੂੰ ਸੀਐਮ ਬਣਾਓਗੇ।
ਬਸ ਕਰ ਦੇ ਬੰਦ। ਚਲੋ ਬੋਲੋ।
ਹਾਂਜੀ ਦੋਸਤੋ, ਫਿਰ ਕਿੰਨਾ ਕੁ ਸਵਾਦ ਆਇਆ ਤੁਹਾਨੂੰ? ਮੈਨੂੰ ਤਾਂ ਭੁੰਡੀ ਚਲਾ ਕੇ ਬਹੁਤ ਜ਼ਿਆਦਾ ਸਵਾਦ ਆਇਆ ਹੈ।
ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਜਿੱਥੇ ਪਹੁੰਚਣਾ ਸੀ ਆਪਦੇ ਸਥਾਨ ਤੇ।
ਹਾਂ, ਹੁਣ ਆਪਾਂ ਤੁਹਾਨੂੰ ਗੋਲ ਗੱਪੇ ਖਾ ਕੇ ਦਿਖਾਵਾਂਗੇ ਵੀ ਕਿਵੇਂ ਗੋਲ ਗੱਪੇ ਖਾਈਦੇ ਨੇ, ਕਿਉਂਕਿ ਤੁਸੀਂ ਤਾਂ ਕਦੇ ਖਾਦੇ ਨਹੀਂ ਹੋਣੇ। ਚਲੋ ਵੀ ਆ ਜਾਓ। ਮੈਨੂੰ ਤਾਂ ਦੇ ਦੇ ਯਾਰ।
ਮਰਦਾ ਦੇਖ ਮੂੰਹ ਕਿੱਡਾ ਓਏ।
ਦੋਸਤੋ, ਤੁਸੀਂ ਦੂਰੋਂ ਦੂਰੋਂ ਆ ਕੇ ਇੱਥੋਂ ਗੋਲ ਗੱਪੇ ਕਦੇ ਨਾ ਖਾਇਓ, ਕਿਉਂਕਿ ਇਹ ਗੋਲ ਗੱਪਿਆਂ 'ਚ ਮਿਰਚਾਂ ਇੰਨੀਆਂ ਯਾਰ।
ਮੈਨੂੰ ਵੀ ਸਾਰੇ ਤੂੰ ਵੀ ਖਾਈ ਜਾਂਦਾ ਹੈ।
ਮੁੰਨਾ ਵੀ ਮੰਮੀ ਪਾਈ ਪਾਈ ਜਾਂਦਾ ਹੈ।
ਚਲੋ ਹੁਣ ਮੈਂ ਵੀ ਖਾ ਲਾਂ।
ਦੋਸਤੋ, ਦੂਰੋਂ ਨੇੜਿਓਂ ਪਹੁੰਚੋ ਤੇ ਮੈਨੂੰ ਇਨਸਾਫ ਦਿਵਾਓ, ਇੰਨੀਆਂ ਮਿਰਚਾਂ ਯਾਰ।
ਮੈਂ ਖਾ ਲਾਂ ਹੁਣ।
ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਗੋਲਗੱਪੇ ਖਾ ਰਹੇ ਨੇ ਤੇ ਆਪਣੀ ਭੁੰਡੀ ਨੂੰ ਦੇਖਣ ਵਾਸਤੇ ਦੇਖੋ ਦੋਸਤੋ ਜਾਮ ਲੱਗ ਚੁੱਕਿਆ ਹੈ। ਆਹ ਬਾਈ ਵੀ ਆਪਣੀ ਭੁੰਡੀ ਦੇਖਣ ਵਾਸਤੇ ਆਏ ਨੇ, ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ ਇਹ ਗੱਡੀ ਦੇਖਣ ਵਾਸਤੇ। ਓਏ ਆ ਜਾਓ ਯਾਰ, ਕੁਆਂਟਲ ਕੁਆਂਟਲ ਗੋਲਗੱਪੇ ਖਾ ਗਏ ਤੁਸੀਂ। ਮੈਂ ਤਾਂ ਕੁਝ ਵੀ ਨਹੀਂ ਖਾਦਾ। ਦੋਸਤੋ, ਇੱਥੋਂ ਸਾਰੇ ਜਾਣੇ ਗੋਲਗੱਪੇ ਖਾ ਕੇ ਇੱਥੇ ਆ ਕੇ ਖੜ ਗਏ ਵੀ ਸਾਨੂੰ ਥੋੜੀ ਥੋੜੀ ਸੌਂਫ ਦਿਓ। ਕੀ ਗੱਲ ਓਏ, ਸੌਂਫ ਤੁਹਾਨੂੰ ਕਾਹਦੀ ਦੇਵਾਂ ਮੈਂ? ਚਲੋ ਚੱਲ।
ਤੜਕੇ ਮਾਰਦਾ ਨੌਰ ਸੁੱਟ ਨੂੰ ਚੱਕ ਕੇ।
ਹਾਂਜੀ ਦੋਸਤੋ, ਹੁਣ ਅਸੀਂ ਜਹਾਜ਼ ਵੱਲ ਫਿਰ ਲੈਂਡ ਕਰ ਰਹੇ ਹਾਂ। ਮੇਰੇ ਹੱਥ 'ਚ ਚਾਬੀ ਹੈ, ਲਾਲੇ ਟਾਕੀ ਖੋਲੂੰਗਾ ਮੈਂ ਰਿਮੋਟ ਨਾਲ।
ਕਈ ਮਾਰਦੇ ਅਸੀਂ ਬਿਨਾਂ ਮਤਲਬ ਤੋਂ ਹੀ
ਬੜੀ ਮਾਰ।
ਉਹ ਯਾਰ ਬੰਦਿਆਂ ਵਾਂਗੂ ਚਲਾ ਤੂੰ, ਐਸ ਇਹ ਹਿਸਾਬ ਨਾਲ ਤਾਂ ਸਾਡੇ ਗੋਲਗੱਪੇ ਹਜਮ ਕਰ ਦੇਗਾ।
ਓਏ ਇਹਦੇ ਵਿੱਚ ਇਹ ਫੀਚਰ ਹੈ, ਤੁਹਾਨੂੰ ਇਹੀ ਤਾਂ ਪਤਾ ਨਹੀਂਗਾ। ਜਦੋਂ ਆਪਾਂ ਇਹਦੇ ਵਿੱਚ ਬਹਿ ਕੇ ਸਫ਼ਰ ਕਰਦੇ ਆ, ਇਹ ਤੇਜ਼ਾਬ ਨਹੀਂ ਬਣਨ ਦਿੰਦਾ।
ਹਾਂ ਕਿਆ ਭਾਬੀ,
ਜਦੋਂ ਨੂੰ ਮੁੜ ਕੇ ਜਾਣਾ, ਰਾਹ 'ਚ ਹੀ ਗੋਲਗੱਪੇ ਹਜ਼ਮ ਹੋ ਜਾਣੇ ਆ, ਫਿਰ ਭੁੱਖ ਲੱਗੀ ਹੋਣੀ ਆ, ਫਿਰ ਗੋਲਗੱਪੇ ਖਾਣ ਆ ਜਾਣੇ ਆ।
ਟਰੱਕ ਨਾਲ ਮੁਕਾਬਲਾ ਕਰਾਂ, ਟਰੱਕ ਨਾਲ ਟਰੱਕ ਦੇ ਅੱਗੇ ਲਾ ਕੇ ਦੇਖ ਦਈਏ।
ਗੱਡੀ ਆਈ ਜਾਂਦੀ ਲੱਭੇ।
ਹੌਲੀ ਹੌਲੀ ਹੌਲੀ, ਵੇਖ ਕੇ ਵੇਖ ਕੇ। ਉਹ ਗੱਡੀ ਆ ਗਈ ਅੱਗੋਂ।
ਹੋਰ ਆ ਰਹੀ ਹੈ।
ਚਲੋ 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 ਚਲੋ।
ਪਲਟੂ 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 ਗਈ।
ਹਾਂਜੀ, ਆਪਾਂ ਨੂੰ ਮਿਲ ਗਏ ਸੀ ਰਸਤੇ ਦੇ ਵਿੱਚ ਆਪਣੇ ਫੈਨ ਵੱਡੇ ਵੀਰ ਜੀ ਤੇ ਦੀਦੀ ਜੀ, ਕਹਿੰਦੇ ਫੋਟੋ ਕਰਾਉਣੀ ਹੈ ਤੁਹਾਡੇ ਨਾਲ, ਤੇ ਫੋਟੋ ਕਲਿੱਕ ਹੋ ਰਹੀ ਹੈ, ਤੁਸੀਂ ਦੇਖੋ। ਬਹੁਤ ਪਿਆਰ ਮਿਲਦਾ ਆਪਾਂ ਨੂੰ ਜੀ ਲੋਕਾਂ ਦਾ। ਹਾਂਜੀ ਦੋਸਤੋ, ਆਪਾਂ ਗੋਲਗੱਪਿਆਂ ਨੂੰ ਪੈਸੇ ਦੇਣੇ ਭੁੱਲ ਗਏ ਸੀ ਤੇ ਨਿੱਕਾ ਆਪਣਾ ਪੈਸੇ ਦੇਣ ਗਿਆ ਹੋਇਆ ਤੇ ਮੰਮੀ ਡਰ ਗਈ, ਕਹਿੰਦੀ ਤੁਸੀਂ ਚੜ੍ਹਾਈ ਤੇ ਖੜੇ ਹੋ ਆਟੋ ਲੈ ਕੇ, ਤੇ ਉੱਤਰ ਕੇ ਬਾਹਰ ਖੜੀ ਸੀ, ਕਹਿੰਦੀ ਪਹਿਲਾਂ ਥੱਲੇ ਆਟੋ ਉਤਾਰੋ ਫੇਰ ਮੈਂ ਵਿੱਚ ਬੈਠੂੰਗੀ।
ਤੇ ਮੈਂ ਤੋਰੂੰਗਾ ਹੀ ਇੱਥੋਂ,
ਆਇਆ ਮੰਮੀ,
ਮੈਂ ਜਿੰਨਾ ਚਿਰ ਬਹਿੰਦੀ ਨਹੀਂ ਓਨਾ ਚਿਰ ਤੋਰਦਾ ਨਹੀਂ।
ਬਹਿ ਜਾ।
ਆਪਣੀ ਵੀ ਅੜੀ ਹੁੰਦੀ ਆ ਫਿਰ।
ਆ ਬੈਠ ਲੱਭੇ ਦੀ ਭੁੰਡੀ ਤੇ ਤੈਨੂੰ ਸੈਰ ਕਰਾਵਾਂ ਨੀ।
ਚਲੋ
ਆਉਂਦਾ ਕਿ ਨਹੀਂ ਉਹ?
ਆ ਰਿਹਾ
ਸੁਣਾ ਕੋਈ ਗੱਲਬਾਤ।
ਮੈਂ।
ਹਾਂ ਤੂੰ।
ਹੁਣ ਗੱਲਾਂ ਮੁੱਕ ਗਈਆਂ ਕਿਉਂਕਿ ਗੋਲਗੱਪਿਆਂ ਨੇ ਉੱਪਰੋਂ ਗੱਲਾਂ ਦੱਬ ਲੀਆਂ ਦੋਸਤੋ।
ਅੱਛਾ
ਹੁਣ ਗੱਲਾਂ ਨਿਕਲ ਨਿਕਲ ਕੇ ਬਾਹਰ ਆ ਰਹੀਆਂ ਸੀ ਤੇ ਉੱਤੇ ਤੁਸੀਂ ਗੋਲਗੱਪੇ ਖਵਾਤੇ, ਹੁਣ ਮੇਰੀਆਂ ਗੱਲਾਂ ਦਬ ਗਈਆਂ ਅੰਦਰ।
ਯਾਰ, ਮੇਰੇ ਤਾਂ ਗੋਲਗੱਪੇ ਵੀ ਹਜਮ ਹੋ ਗਏ ਯਾਰ। ਅੱਛਾ
ਹੁਣ ਆਪਾਂ ਅਗਲੇ ਬਲੌਗ ਦੇ ਵਿੱਚ ਗੱਲਾਂ ਕੱਢਾਂਗੇ।
ਅੱਛਾ,
ਹੁਣ ਵਾਲਾ ਬਲੌਗ ਤੁਸੀਂ ਐਂ ਦੇਖੋ ਬਿਨਾਂ ਗੱਲਾਂ ਤੋਂ,
ਕਿਉਂ ਦੇਖੋ ਬਿਨਾਂ ਗੱਲਾਂ ਤੋਂ ਦੋਸਤ,
ਕਿਉਂਕਿ ਇੰਨੀਆਂ ਹੁਣ ਗੱਲਾਂ ਮੈਂ ਕਰੀ ਵੀ ਕਿਵੇਂ ਜਾਵਾਂ ਯਾਰ, ਮੈਂ ਕਿਹੜਾ ਫੀਮ ਖਾਨਾ।
ਤੇਰਾ ਕੀ ਪਤਾ ਖਾਂਦਾ ਹੀ ਹੋਵੇਂ।
ਇਹਦੇ ਵੀ ਖਿੱਚ ਲਓ। ਮੈਂ ਕਿਹਾ ਆਲੇ ਦੁਆਲੇ ਜਦੋਂ ਹੁੰਦਾ ਜੇ।
ਸਾਹਿਬ ਜੀ ਅੱਗੇ ਆ ਗਏ ਸੀ।
ਹਾਂਜੀ, ਆ ਗਏ ਪੈਸੇ ਦੇ ਕੇ।
ਚਲੋ ਜੀ,
ਇੱਥੇ ਬਹਿ ਜਾ।
ਬਹਿ ਜਾ।
ਸਟਾਰਟ ਨਹੀਂ ਹੁੰਦਾ।
ਹੌਲੀ ਹੌਲੀ ਲੱਗੇ, ਹੌਲੀ ਹੌਲੀ।
ਚਲੋ।
ਭੁੰਡਾ ਹੋ ਗਿਆ ਜੀ ਰਾਹ ਦੇ ਵਿੱਚ ਖਰਾਬ।
ਅੱਛਾ, ਗੇਅਰ ਘੱਟ ਗਿਆ ਯਾਰ। ਹੁਣ ਹੌਲੀ ਹੌਲੀ ਸਟਾਰਟ।
ਲਾਓ ਧੱਕਾ, ਮੈਂ ਦੇਣਾ ਬਾਹਰ ਉਤਰ ਜਾਣਾ।
ਖੜ ਜਾਓ, ਖੜ ਜਾਓ।
ਬੇਇੱਜ਼ਤੀ ਕਰਾਉਂ ਤੁਹਾਡੀ।
ਚੱਲ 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 ਚੱਲ। ਹੋ ਗਿਆ, ਹੋ ਗਿਆ, ਹੋ ਗਿਆ, ਚਲੋ।
ਹੋ ਗਿਆ, ਆਇਓ।
ਬਾਪੂ ਜੀ ਹੱਸਣ ਨੇ ਸਾਨੂੰ ਵੇਖ ਵੇਖ ਕੇ।
ਬੜੇ ਪਰੇ ਨੂੰ ਹੋ ਜਾਓ।
ਚਲੋ ਜਾ ਮਾੜੇ ਜਰਾ।
ਚਲੋ, ਚਲੋ, ਚਲੋ।
ਚਲੋ ਚਲੋ, ਹੋ ਗਿਆ, ਵੇਖ ਕੇ ਮੋਟਰਸਾਈਕਲ।
ਚਲੋ।
ਹਾਂ। ਦੇਖ ਕੇ, ਦੇਖ ਕੇ, ਦੇਖ ਕੇ, ਚਲੋ, ਚਲੋ, ਚਲੋ।
ਚਲੋ ਚਲੋ ਚਲੋ, ਵੇਖ ਕੇ, ਰੇਡ ਬੜੀ ਜੇ।
ਹਾਏ ਹਾਏ।
ਦੋਸਤੋ, ਆ ਨਹਿਰ ਵੇਖੋ।
ਇਹ ਨਹਿਰ ਦੇ ਵਿੱਚ ਹੀ ਮੈਂ ਕਿਸੇ ਦਿਨ ਭੁੰਡੀ ਲੈ ਕੇ ਮਿਲੂੰਗਾ ਤੁਹਾਨੂੰ।
ਮੁੜ ਮੁੜ ਯਾਦ ਸਤਾਉਂਦਾ ਪਿੰਡ ਦਾ ਨਾਹਰ।
ਤੇ ਮੈਂ ਨਾ ਚਲਾਉਣਾ ਯਾਰ ਥੋੜਾ ਜਿਹਾ। ਮੈਂ ਚਲਾਵਾਂ ਥੋੜਾ ਜਿਹਾ।
ਚਲਾ ਲੈਂਦੇ ਯਾਰ ਉਹਨੂੰ ਵੀ। ਉਹ ਵੱਡਾ ਡਰਾਈਵਰ ਆ।
ਮੈਂ ਇਹਦਾ ਡਰਾਈਵਰ ਮੈਂ ਹੀ ਆ, ਇਹਦਾ ਲਾਇਸੈਂਸ ਅੱਡ ਤੋਂ,
ਓਏ,
ਓਏ, ਇੱਧਰ ਕਿੱਧਰ ਜਾਈ ਜਾਂਦਾ?
ਓਏ ਮਰੋ।
ਇਹਦਾ ਲਾਇਸੈਂਸ ਅੱਡ ਤੋਂ ਬਣਵਾਉਣਾ ਪਊਗਾ, ਫੇਰ ਤੈਨੂੰ ਚਲਾਉਣ ਦਊਂਗਾ ਮੈਂ।
ਆ ਬਾਂਦਰ ਬੈਠੇ ਦੋਸਤੋ। ਹੈਲੋ ਦੋਸਤੋ।
ਹੈਲੋ,
ਆ ਮੈਨੂੰ ਚਲਾ ਲੈਣ ਦੇ।
ਚਲਾ ਲੈਂਦੇ ਉਹਨੂੰ।
ਹਾਂ,
ਏ ਏ ਏ।
ਬੰਦ ਨਾ ਕਰੀ, ਬੰਦ ਨਾ ਕਰੀ, ਨਾ ਹੋਵੇ।
ਮੱਕਿਆ ਹੋ ਗਿਆ। ਮੈਨੂੰ ਬੜਾ ਸੱਚੀ ਡਰ ਲੱਗਦਾ, ਤੁਸੀਂ ਜਾਨ ਜਾਨ ਕਰਦੇ ਹੋ। ਹਾਂਜੀ, ਮੈਂ
ਲੈ ਵੀ ਮੈਂ ਨਹੀਂ ਹੁਣ ਜਾਂਦਾ।
ਓਏ ਆ ਜਾ ਯਾਰ।
ਮੇਰੇ ਤੋਂ ਤੁਸੀਂ ਅਹੁਦਾ ਖੋਹ ਲਿਆ ਮੇਰਾ।
ਬਾਈ ਜਾ ਪਿੱਛੇ ਚੁੱਪ ਕਰਕੇ।
ਮੈਂ ਤਾਂ ਉੱਥੇ ਬਹਿ ਕੇ ਚਲਾਉਣੀ ਆਉਂਦੀ ਆ ਮੈਨੂੰ
ਹਾਂ,
ਚੱਲ ਓਏ ਚੱਲ, ਛੱਡ ਦੇ,
ਤਾਂ।
ਹੌਲੀ ਚਲਾਈ ਚੰਗਾ, ਹੌਲੀ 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 ਚਲਾਈ, ਹੌਲੀ ਹੌਲੀ ਚੱਲ।
ਛੱਡ ਦੇ, ਛੱਡ ਦੇ, ਚੱਲ ਇਹਨੂੰ। ਐਸੀ ਛੱਡ ਦੇ ਇਹਨੂੰ, ਚੱਲ ਮੈਂ ਆਨਾ।
ਹੌਲੀ।
ਵੇਖੋ ਦੋਸਤੋ, ਡਰਾਈਵਰ ਬਦਲਦਾ ਹੁਣ।
ਦੋਸਤੋ, ਇਹ ਹਾਸੀਆਂ ਖੇਡੀਆਂ ਨੇ। ਤੁਸੀਂ ਭਾਵੇਂ ਸਾਨੂੰ ਗਾਲਾਂ ਕੱਢੋ, ਭਾਵੇਂ ਚੰਗਾ ਕਹੋ, ਵਲੌਗ ਐਵੇਂ ਆਉਂਦੇ ਰਹਿਣਗੇ।
ਹੌਲੀ ਅੱਗੋਂ ਵੇਖ, ਮੈਂ ਅੱਗੋਂ ਵੇਖ,
ਓਏ, ਸਿੱਧਾ ਧਿਆਨ ਕਰ ਲੈ।
ਹੌਲੀ ਹੌਲੀ ਹੌਲੀ, ਗੱਡੀ ਆ ਗਈ।
ਹੌਲੀ ਹੌਲੀ, ਮੈਂ ਹੌਲੀ ਮਰ ਜਾ ਤੂੰ, ਹੌਲੀ ਮਾਰ ਲੈ।
ਪਿੱਤਰਾ।
ਮੈਂ ਤਾਂ ਫਟੇ ਤਾਰ ਦੇ, ਮੈਂ ਡਰ ਕੇ ਆ ਜਾਂਗੀ ਸਮਝ ਹੋਰ।
ਮੰਮੀ ਨੂੰ ਚੜ ਗਿਆ ਗੁੱਸਾ।
ਚਲ ਹੌਲੀ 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 ਜਾਓ।
ਹੁਣ ਹੌਲੀ ਹੌਲੀ ਜਾਓ, ਕਿਤੇ ਮਾਤਾ ਨੂੰ ਦਿਲ ਦਾ ਦੌਰਾ ਪੈ ਜੇ।
ਹਾਂ। ਓਏ
ਦੋਸਤੋ
ਮਰ ਜਾ ਨਾ, ਲੱਛ ਬਣਾ ਲੈ।
ਦੋਸਤੋ, ਇਸ ਦੇ ਮੱਦੇ ਨਜ਼ਰ ਰੱਖਦੇ ਹੋਏ ਹੁਣ ਮੈਨੂੰ ਲੱਗਦਾ ਸਾਨੂੰ ਭੁੰਡੀ ਵੇਚਣੀ ਪਊਗੀ, ਕਿਉਂਕਿ ਘਰ ਦੇ ਮੈਂਬਰ ਹੀ ਇਸ ਤੋਂ ਡਰਨ ਲੱਗ ਗਏ।
ਡਰਾਈਵਰ ਹੀ ਖਤਰਨਾਕ ਤੋਂ ਖਤਰਨਾਕ ਨੇ, ਡਰਨਾ ਹੀ ਹੈ।
ਇਹ ਦੋਸਤੋ ਭਜਾਂਦੇ ਬਹੁਤ ਜ਼ਿਆਦਾ ਨੇ।
ਦੋਸਤੋ।
ਮੈਨੂੰ ਬਹੁਤ ਡਰ ਲੱਗਦਾ ਹੈ। ਮੈਂ ਕਦੀ ਨਾ ਤਾਂ ਰੇਲ ਗੱਡੀ 'ਚ ਬੈਠੀ ਆ, ਨਾ ਕਦੀ ਭੁੰਡੀ 'ਚ ਬੈਠੀ ਆ। ਹਾਂ, ਮੈਂ ਤਾਂ ਗੱਡੀ ਦੇ ਵਿੱਚ ਬੈਠੀ ਹਾਂ।
ਮੰਮੀ ਦਾ ਵੀ ਸੁਪਨਾ ਪੂਰਾ ਕਰਤਾ ਭੁੰਡੀ ਵਾਲਾ ਵੀ। ਹਾਂਜੀ ਦੋਸਤੋ, ਮੈਨੂੰ ਆ ਡਰਾਈਵਰ ਸਿਆਣਾ ਲੱਗਦਾ ਏ।
ਚਲੋ,
ਇਹ ਹੌਲੀ ਹੌਲੀ ਜਾ ਰਿਹਾ ਭੁੰਡੀ ਲੈ ਕੇ।
ਇਹ ਬਹੁਤ ਅੱਛਾ ਬੱਚਾ ਹੈ, ਬਹੁਤ ਅੱਛਾ।
ਸ਼ਾਬਾਸ਼ ਏ ਬੱਚੇ, ਸ਼ਾਬਾਸ਼।
ਨਜ਼ਰ ਲੱਗ ਗਈ ਦੋਸਤੋ, ਹੁਣ ਭੁੰਡੀ ਜ਼ਿਆਦਾ ਭੱਜ ਲਈ।
ਆ! ਮੰਮੀ ਨੂੰ ਚੜ ਗਿਆ ਮੇਰਾ ਗੁੱਸਾ। ਮੈਨੂੰ ਲੱਗਦਾ ਕਾਹ ਤੋਂ ਮੰਮੀ ਨੀ ਸਾਡੇ ਨਾਲ ਆਉਂਦੀ। ਹੈਲੋ ਦੋਸਤ, ਓਏ ਓਏ ਪੁੱਤਰ,
ਨਾ ਨਾ ਨਾ, ਪਲਟ ਜੂ।
ਥੱਲੇ ਥੱਲੇ ਤਾਰ, ਉਹਨੂੰ ਥੱਲੇ ਉੱਤਰ, ਥੱਲੇ ਉਤਰ।
ਤਾਂ ਹੁਣ ਅਸੀਂ ਬਲੌਗ ਦੀ ਸਮਾਪਤੀ ਕਰਨ ਜਾ ਰਹੇ ਹਾਂ ਕਿਉਂਕਿ ਬੇਬੇ ਰੁੱਸ ਕੇ ਹੋ ਗਈ। ਹਾਏ, ਹੁਣ ਜਾ ਕੇ ਡੰਡਾ ਤਿਆਰ ਕਰੂਗੀ, ਸਾਨੂੰ ਕੁੱਟੂਗੀ ਬਹੁਤ। ਦੋਸਤੋ, ਹੁਣ ਆਪਾਂ ਵਲੌਗ ਦੇ ਵਿੱਚ ਤੁਹਾਨੂੰ ਨਹੀਂ ਦਿਖਾ ਸਕਦੇ ਵੀ ਸਾਡੇ ਕਿੱਥੇ ਕਿੱਥੇ ਪੈਣਗੀਆਂ। ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਮਿਲਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅਲਵਿਦਾ।